ਪਾਨ ਸੁਪਾਰੀ ਖਾਧੀਆਂ, ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚੁਲਾਈਆਂ। ਇਸ ਵੀਡੀਓ ਰਾਹੀਂ ਮੈਂ ਮਨਦੀਪ ਕੌਰ ਗੱਲ ਕਰਾਂਗੇ ਜੀ ਪੰਜਾਬ ਦੇ ਹਾਲਾਤਾਂ ਦੀ, ਕਿ ਅੱਜ ਪੰਜਾਬ ਦੇ ਥਾਂ ਥਾਂ ਤੇ ਤੁਸੀਂ ਦੇਖੋ ਕਿ ਉਹ ਖੋਖੇ ਜਿੱਥੇ ਬੀੜੀਆਂ ਸਿਗਰਟਾਂ ਆਮ ਵਿਕਦੀਆਂ ਨੇ, ਸ਼ਰੇਆਮ ਵਿਕਦੀਆਂ ਨੇ, ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਲਾ ਲਓ, ਤਰਨਤਾਰਨ ਰੋਡ ਤੇ ਲਗਾ ਲਓ, ਹਰ ਥਾਂ ਤੇ ਜੋ ਇਹ ਪ੍ਰਭਾਵ ਪੈ ਗਿਆ, ਕਿਉਂਕਿ ਬਾਹਰਲੀਆਂ ਸਟੇਟਾਂ ਦੇ ਲੋਕ ਜਦੋਂ ਇੱਥੇ ਆ ਗਏ ਤੇ ਉਹਨਾਂ ਦਾ ਜੋ ਖਾਣ ਪੀਣ ਹੈ, ਉਹਨਾਂ ਦਾ ਜੋ ਰਹਿਣ ਸਹਿਣ ਦਾ ਪ੍ਰਭਾਵ ਪੰਜਾਬ ਦੇ ਲੋਕਾਂ ਦਾ ਪੈ ਗਿਆ। ਜਦੋਂ ਕੋਈ ਇਸ ਤਰ੍ਹਾਂ ਦੇ ਖੋਖੇ ਤੇ ਕੋਈ ਮੋਟਰਸਾਈਕਲ ਤੇ ਕੋਈ ਨੌਜਵਾਨ ਆਉਂਦਾ ਹੈ ਤਾਂ ਦੇਖੋ ਕਿ ਵੱਧ ਤੋਂ ਵੱਧ ਜੋ ਪੰਜਾਬੀ ਹੋਣਗੇ ਤਾਂ ਉਹ ਬੀੜੀਆਂ ਜਾਂ ਸਿਗਰਟਾਂ ਖਰੀਦਦੇ ਨੇ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਚੀਜ਼ਾਂ ਦਾ ਸੇਵਨ ਕਰਕੇ ਆਪਣੀ ਹੀ ਸਿਹਤ ਦਾ ਜੋ ਵਿਗਾੜ ਕਰ ਰਹੇ ਨੇ। ਸੋ ਇਸ ਵੀਡੀਓ ਨੂੰ ਹਰ ਉਸ ਨੌਜਵਾਨ ਤੱਕ ਪਹੁੰਚਾਓ ਕਿ ਤੁਹਾਡੀ ਇੱਕ ਅਲੱਗ ਪਹਿਚਾਣ ਹੈ। ਜਦੋਂ ਤੁਸੀਂ ਆਪਣੀ ਪਹਿਚਾਣ ਨੂੰ ਭੁੱਲ ਜਾ ਭੁੱਲਦੇ ਜਾ ਰਹੇ ਹੋ ਤਾਂ ਹਮੇਸ਼ਾ ਆਪਣੇ ਇਤਿਹਾਸ ਨੂੰ ਵੇਖਣ ਦੀ ਲੋੜ ਹੁੰਦੀ ਹੈ ਕਿ ਸਾਡਾ ਜੋ ਪੰਜਾਬ ਦਾ ਇਤਿਹਾਸ ਸੀ, ਸਾਡੇ ਜੋ ਪੰਜਾਬ ਦੇ ਨੌਜਵਾਨ ਸਨ, ਉਹਨਾਂ ਦਾ ਲਾਈਫ ਸਟਾਈਲ ਕੀ ਸੀ ਤੇ ਅੱਜ ਦੀ ਡੇਟ ਦੇ ਵਿੱਚ ਸਾਡਾ ਲਾਈਫ ਸਟਾਈਲ ਕੀ ਹੈ। ਜਦੋਂ ਤੁਸੀਂ ਆਪਣੇ ਗਲਤ ਰਸਤਿਆਂ ਤੇ ਪੈਣ ਲੱਗ ਪਓ ਜਾਂ ਆਪਣੇ ਆਪ ਨੂੰ ਸਮਝੋ ਕਿ ਮੈਂ ਬਹੁਤ ਜ਼ਿਆਦਾ ਇੱਕ ਡੀਮੋਟੀਵੇਟ ਹੋ ਗਿਆ ਹਾਂ, ਤਾਂ ਹਮੇਸ਼ਾ ਆਪਣੇ ਇਤਿਹਾਸ ਨੂੰ, ਆਪਣੀ ਜੋ ਮੋਟੀਵੇਸ਼ਨ ਹੈ ਤੁਹਾਡੀ, ਜੋ ਤੁਹਾਨੂੰ ਉਤੇਜਿਤ ਕਰਦੀ ਹੈ ਚੰਗੇ ਕੰਮਾਂ ਵਾਸਤੇ, ਉਹਨਾਂ ਗੱਲਾਂ ਨੂੰ ਪਰਖਣ ਦੀ ਲੋੜ ਹੈ। ਸੋ ਅੱਜ ਸਾਨੂੰ ਬਹੁਤ ਲੋੜ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਜਾਗਰੂਕ ਕਰੀਏ ਕਿ ਇਹ ਜੋ ਸ਼ਰਾਬ ਹੈ, ਅਫੀਮ ਹੈ ਜਾਂ ਬੀੜੀ ਹੈ, ਸਿਗਰਟ ਹੈ, ਭੰਗ ਹੈ, ਅਜਿਹੇ ਜੋ ਨਸ਼ੇ ਸਾਡੀ ਨੌਜਵਾਨ ਪੀੜ੍ਹੀ ਨੂੰ ਇੱਕ ਜੰਗਾਲ ਦੀ ਤਰ੍ਹਾਂ ਲੱਗੇ ਨੇ, ਕਿਉਂਕਿ ਜੋ ਲੋਹਾ ਹੁੰਦਾ ਹੈ, ਲੋਹੇ ਨੂੰ ਜਦੋਂ ਜੰਗਾਲ ਲੱਗ ਜਾਂਦਾ ਹੈ ਤਾਂ ਇੰਨੇ ਸਖਤ ਲੋਹੇ ਨੂੰ ਵੀ ਗਾਲ ਦਿੰਦਾ ਹੈ। ਇਸੇ ਤਰ੍ਹਾਂ ਅੱਜ ਪੰਜਾਬ ਦੀ ਜੋ ਜਵਾਨੀ ਹੈ ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਅੱਜ ਖੋਖਿਆਂ ਤੇ ਓਨੇ ਬਾਹਰਲੀਆਂ ਸਟੇਟਾਂ ਦੇ ਲੋਕ ਨਹੀਂ ਜਿੰਨੇ ਤੁਹਾਨੂੰ ਪੰਜਾਬੀ ਮੁੰਡੇ ਮਿਲਣਗੇ ਜੋ ਇਸ ਤਰ੍ਹਾਂ ਦੇ ਨਸ਼ੇ, ਬੀੜੀ, ਸਿਗਰਟ ਆਦਿ ਖਰੀਦਦੇ ਨੇ ਤੇ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਨੇ। ਸੋ ਹਮੇਸ਼ਾ ਨਸ਼ੇ ਤੋਂ ਬਚ ਕੇ।